ਡਟੇ ਹੋਏ ਨੇ। ਰੇੜਕਾ ਜਿਹੜਾ ਲਗਾਤਾਰ ਚੱਲ ਰਿਹਾ, ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਬਜ਼ੁਰਗ ਕਿਵੇਂ ਰਹਿ ਰਹੇ ਨੇ ਨਾ ਸੜਕਾਂ ਤੇ, ਟਰਾਲੀਆਂ ਦੇ ਥੱਲੇ ਪਏ ਨੇ। ਤਾਂ ਇੱਧਰ ਮੈਂ ਕਹੂੰਗਾ ਵਤਨ ਜ਼ਰੂਰ ਦਿਖਾ ਦਿਓ, ਟਰਾਲੀ ਥੱਲੇ ਬਜ਼ੁਰਗ ਇਸ ਤਰੀਕੇ ਦੇ ਨਾਲ ਪੈਂਦੇ ਨੇ। ਤਾਂ ਉਮਰ ਪੁੱਛਾਂਗੇ ਬਾਪੂ ਜੀ ਦੀ ਪਹਿਲਾਂ। ਬਾਪੂ ਜੀ, ਉਮਰ ਕਿੰਨੀ ਆ ਤੁਹਾਡੀ?
72 ਸਾਲ ਜੀ।
ਹੈ ਜੀ?
72 ਸਾਲ।
72 ਸਾਲ ਉਮਰ ਹੈ। ਇੱਥੇ ਹੀ ਪੈਂਦੇ ਹੋ ਫਿਰ?
ਇੱਥੇ।
ਕਿੰਨੇ ਦਿਨ ਹੋ ਗਏ ਤੁਹਾਨੂੰ?
5 ਹੋ ਗਏ ਜੀ।
5 ਦਿਨ ਹੋ ਗਏ।
ਹਾਂ ਜੀ।
ਅੱਛਾ, ਤਾਂ 5 ਦਿਨ ਤੋਂ ਇੱਥੇ ਹੀ ਪੈ ਰਹੇ ਹੋ।
ਹਾਂ ਜੀ, ਜੀ।
ਠੰਡ ਲੱਗਦੀ ਹੋਣੀ ਆ ਰਾਤ ਨੂੰ?
ਲੱਗਦੀ ਲੱਗਦੀ ਜੀ, ਲੱਗਦੀ ਹੈਗੀ।
ਇੱਥੇ ਤਾਂ ਕਾਫੀ ਠੰਡ ਹੈ, ਕਿਉਂਕਿ ਇਹ ਨਾ ਬਜ਼ੁਰਗ ਅਵਸਥਾ ਦੇ ਵਿੱਚ ਤਾਂ ਵੈਸੇ ਹੀ ਠੰਡ ਲੱਗਦੀ ਹੈ ਜ਼ਿਆਦਾ।
ਇੱਥੇ ਬਹਿਣਾ ਪੈਂਦਾ ਹੈਗਾ। ਠੀਕ ਹੈ, ਚੋਰ ਕਰਕੇ।
ਕਿਉਂ ਪੈਣਾ ਕਿਉਂ ਪੈ ਰਿਹਾ ਤੁਹਾਨੂੰ ਇੱਥੇ?
ਆਹ ਦੁੱਖਾਂ ਦੇ ਵਾਲਾ ਜੀ, ਵੀ ਦੁੱਖ ਵਾਲਾ ਜੀ, ਵੀ ਚਲ ਕੋਈ ਹੈ ਨਹੀਂ ਕੋਲੇ, ਭੁੱਖੇ ਮਰਦੇ ਇੱਥੇ ਬੈਠੇ ਕੇ।
ਉਹ ਮੋਦੀ
ਮੋਦੀ ਸਾਹਿਬ ਕੁਛ ਖੋ ਰਿਹਾ ਹੈਗਾ ਤਾਂ ਬੈਠੇ ਹੈਗੇ। ਠੀਕ ਹੈ, ਹੁਣ ਅਸੀਂ ਕਰਕੇ।
ਤਾਂ ਘਰੋਂ ਫੋਨ ਆਉਂਦਾ ਹੋਊਗਾ, ਘਰ ਦੇ ਕੀ ਕਹਿੰਦੇ ਨੇ?
ਆਉਂਦਾ ਜੀ, ਮੈਂ ਕਿਹਾ ਬੈਠੇ ਮੌਜ ਨਾਲ, ਐਂ ਕਹਿ ਦਿੰਦੇ ਹੈਗੇ।
ਹਾਂ, ਅੱਛਾ, ਠੰਡ ਦੇ ਵਿੱਚ ਪਏ ਵੀ ਮੌਜ ਨਾਲ ਬੈਠੇ ਹੋ।
ਹੋਰ ਜੋ ਬੈਠੇ ਮੌਜ ਜੀ, ਫਿਰ ਜਵਾਕ ਰੋਂਦੇ ਕਿ ਜਾ ਕੇ ਨਾ ਮੌਜ ਰੱਖਣੀ ਪੈਂਦੀ ਹੈ ਜੀ।
ਹਾਂ, ਤਾਂ ਪੰਜਾਬ ਦੇ ਮੰਨ ਲਓ ਖੂਨ ਦੇ ਵਿੱਚ ਆਪਣੇ ਇਹ, ਚਾਹੇ ਠੀਕ ਆ ਜਿੰਨੀ ਮਰਜ਼ੀ ਬਿਪਤਾ 'ਚ ਹੋਈਏ, ਪਰ ਚੜ੍ਹਦੀ ਕਲਾ 'ਚ ਹੁੰਦੇ ਆ।
ਹਾਂ ਜੀ, 45 ਸਾਲ ਹੋ ਗਏ ਨਾ ਕੰਮਾਂ 'ਚ, ਉਹ ਚੱਲੀ ਜਾਂਦੇ ਇਸ ਕੰਮ 'ਚ।
ਅੱਛਾ, 45 ਸਾਲ ਤੋਂ ਸੰਘਰਸ਼ ਕਰ ਰਹੇ ਹੋ ਜਥੇਬੰਦੀ 'ਚ।
ਹਾਂ ਜੀ, 45 ਸਾਲ ਤੋਂ ਉਦੋਂ ਤੁਰੇ ਹੋਣੇ ਕੰਮ 'ਚ।
ਅੱਛਾ, ਤਾਂ ਲੱਗਦਾ ਨਹੀਂ ਸਰਕਾਰਾਂ ਨੂੰ ਦਿਖਦਾ ਨਹੀਂ ਇਹ ਮੰਨ ਲਓ ਕਿਸਾਨ ਜਦੋਂ ਤੁਸੀਂ ਪੈਂਦੇ ਹੋ?
ਹਾਂ, ਹਾਲੇ ਨਹੀਂ ਕੋਈ ਸੋਚਦਾ ਕੋਈ, ਇਹ ਸਰਕਾਰ ਦੇ ਨਹੀਂ ਆਉਂਦਾ ਕੰਨ 'ਚ ਵੀ ਆਹ ਕਰਨਾ, ਆਹ ਕਰਨਾ। ਕਿਸਾਨ ਤੋਂ ਭੁੱਖਾ ਮਾਰ ਕੇ ਰਾਜੀ ਨਾ, ਆਹ ਕੰਮ ਹੈ ਜੀ।
ਤਾਂ ਇੱਧਰ ਵੀ ਗੱਲਬਾਤ ਕਰਾਂਗੇ। ਤਾਂ ਬਾਪੂ ਜੀ, ਕਿੱਥੋਂ ਕਿੱਥੋਂ ਆਏ, ਕਿੱਥੋਂ ਤੁਸੀਂ?
ਅਸੀਂ, ਸਾਡਾ ਪਿੰਡ ਜੱਜਲ ਹੈ ਜੀ, ਜ਼ਿਲ੍ਹਾ ਬਠਿੰਡਾ ਹੈ।
ਹੂੰ
ਤਲਵੰਡੀ ਸਾਬੋ ਤਹਿਸੀਲ ਹੈ ਸਾਡੇ, ਦਮਦਮਾ ਸਾਹਿਬ ਤੋਂ ਆਏ ਹੋਏ ਹਾਂ ਅਸੀਂ।
ਹੂੰ
ਅਸੀਂ 11 ਤਰੀਕ ਨੂੰ ਚੱਲੇ ਹਾਂ, ਜਦੋਂ ਸਾਨੂੰ ਮਤਲਬ ਪਹਿਲਾਂ ਅਸੀਂ ਸਾਡੇ ਆਗੂਆਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਹਿਲਾਂ ਚੰਡੀਗੜ੍ਹ ਅਸੀਂ ਜਾ ਕੇ ਗਵਰਨਰ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਇਹ ਵੀ ਸਾਡੀਆਂ MSP ਦੀਆਂ ਮੰਗਾਂ ਜਿਹੜੀਆਂ, MSP ਦੀ ਮੰਗ ਦਿੱਤੀ ਜਾਵੇ, ਕਿਸਾਨਾਂ ਨੂੰ ਪ੍ਰਦੂਸ਼ਣ ਤੋਂ, ਪਰਾਲੀ ਤੇ ਪ੍ਰਦੂਸ਼ਣ ਚੋਂ ਬਾਹਰ ਕੱਢਿਆ ਜਾਵੇ।
ਹਾਂਜੀ,
ਇਹ ਵੀ ਸਾਡਾ ਤਾਂ ਪ੍ਰਦੂਸ਼ਣ ਹੁੰਦਾ ਹੈ, ਉਹ ਤਾਂ ਦਿੱਲੀ ਕਾਰਖਾਨੇ ਕਿੰਨੇ ਕਿੰਨੇ ਬਣੇ ਹੋਏ ਹੈ, ਉਹਨਾਂ ਦਾ ਕੋਈ ਪ੍ਰਦੂਸ਼ਣ ਨਹੀਂ। ਜੇ 6 ਮਹੀਨਿਆਂ ਤੋਂ ਕਿਸਾਨ ਇੱਕ ਖੱਬਲ ਦੀ ਢੇਰੀ ਨੂੰ ਵੀ ਅੱਗ ਲਾ ਦਿੰਦਾ ਉਹਦੀ ਨੂੰ, ਫਿਰ ਇਹ ਗਵਰਨਮੈਂਟ ਕਹਿੰਦੀ ਵੀ ਕਿਸਾਨ ਨੇ ਪ੍ਰਦੂਸ਼ਣ ਪੈਦਾ ਕਰਤਾ, ਜਿਹੜਾ ਕਿ ਅੰਨ ਪੈਦਾ ਕਰਦਾ।
ਹਾਂਜੀ। ਚਲੋ ਕਿਸਾਨ ਤਾਂ ਜੀ ਮੰਨ ਲਓ 6 ਮਹੀਨੇ ਬਾਅਦ, ਜਿਵੇਂ ਤੁਸੀਂ ਕਿਹਾ 6 ਮਹੀਨੇ ਬਾਅਦ ਕਿਸਾਨ ਪਰਾਲੀ ਆ, ਪਰਾਲੀ ਦਾ ਸੀਜ਼ਨ 1 ਸਾਲ ਬਾਅਦ ਆਉਂਦਾ ਹੈ ਨਾ।
ਹਾਂਜੀ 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 ਹਾਂਜੀ।
ਉਹ ਤੋਂ ਬਾਅਦ ਕਣਕ ਦਾ ਤਾਂ ਮੰਨ ਲਓ ਠੀਕ ਆ, ਉਹਦਾ ਥੋੜ੍ਹਾ ਬਹੁਤਾ ਹੁੰਦਾ, ਉਹ ਹੁੰਦਾ ਹੈ ਨਾ।
ਕਣਕ ਦੀ ਤਾਂ ਅਸੀਂ ਬਾਹਾ ਬਾਹਾ ਬਾਹੀ ਵਿੱਚ ਕਰਦੇ, ਤੂੜੀ ਬਣਾ ਕੇ ਵਾਹ ਦਿੰਦੇ ਜੀ ਵਿੱਚ, ਤੂੜੀ ਬਣਾ ਕੇ ਕਣਕ ਦੀ ਵਾਹ ਦਿੰਦੇ ਵਿੱਚ।
ਹਾਂ ਹਾਂ ਹਾਂ, ਤਾਂ ਮੰਨ ਲਓ ਕਿਸਾਨ 6 ਮਹੀਨੇ ਬਾਅਦ ਕਰਦਾ, ਉਹ ਦਿਖ ਜਾਂਦਾ, ਹਰੇਕ ਸਰਕਾਰ ਨੂੰ ਦਿਖਦਾ, ਹਰਿਆਣਾ ਸਰਕਾਰ ਨੂੰ ਵੀ ਦਿਖਦਾ, ਦਿੱਲੀ ਸਰਕਾਰ ਨੂੰ ਵੀ ਦਿਖਦਾ ਹੈ ਨਾ, ਸਾਰਿਆਂ ਨੂੰ ਦਿਖ ਜਾਂਦਾ।
ਹਾਂ ਹਾਂ, ਇਹ ਹਾਂ ਸੈਂਟਰ ਸਰਕਾਰ ਨੂੰ ਦਿਖ ਰਿਹਾ। ਹਾਂਜੀ, ਦਿਖ ਰਿਹਾ ਜੀ।
ਪਰ ਜਦੋਂ ਕਿਸਾਨ ਸੁਸਾਈਡ ਕਰਦਾ, ਕਿਸਾਨ ਸੁਸਾਈਡ ਕਰਦੇ ਨੇ ਕਰਜ਼ੇ ਦੇ ਮਾਰੇ ਹੋਏ ਹੈ ਨਾ, ਪਰ ਜਦੋਂ ਕਿਸਾਨ ਅੰਨ ਉਗਾ ਕੇ ਦਿੰਦਾ ਉਦੋਂ ਕਿਉਂ ਨਹੀਂ ਦਿਖਦਾ ਫਿਰ?
ਹਾਂਜੀ ਹਾਂਜੀ, ਹਾਂ, ਕਰਜ਼ੇ ਦੇ ਬੋਝ ਥੱਲੇ ਹੈ ਜੀ। ਉਦੋਂ ਦਿਖਦੇ ਹੀ ਨਹੀਂ ਜੀ ਇਹਨਾਂ ਨੂੰ, ਕਿਸਾਨ ਸਾਈਡ ਕਰ ਲੈਂਦਾ। ਕਰਜ਼ਾ ਇਹਨਾਂ ਨੇ ਸਰਕਾਰਾਂ ਨੇ ਸਾਨੂੰ ਦਬਾ ਰੱਖਿਆ ਜੀ। ਮੇਰੇ ਕੋਲੇ ਆਪਦੇ ਕੋਲੇ 5 ਏਕੜ ਜ਼ਮੀਨ ਹੈ, 92 ਦੇ ਵਿੱਚ ਮੈਂ ਟਰੈਕਟਰ ਕਿਸ਼ਤਾਂ ਤੇ ਕਢਵਾਇਆ ਹੋਇਆ ਹੈ। 200 ਮਹਿੰਦਰਾ 500 2 500 ਕਿੰਨਾ ਹੈਗਾ, 200 ਮਹਿੰਦਰਾ 275, ਦੋ ਸਿਲੰਡਰ ਟਰੈਕਟਰ ਹੈ, 92 ਦੇ ਵਿੱਚ ਕਢਾਇਆ ਹੋਇਆ, ਕਿਸ਼ਤਾਂ ਤੇ ਲਿਆ ਸੀਗਾ।
275, 275।
ਮੇਰੇ ਤੋਂ ਮਤਲਬ ਇਹ ਟਰੈਕਟਰ ਨਹੀਂ ਬਦਲਿਆ ਗਿਆ, ਮੇਰੇ 'ਚ ਇੰਨੀ ਪਹੁੰਚ ਨਹੀਂ ਆਈ ਵੀ ਲੋਕ ਵੱਡੇ ਟਰੈਕਟਰ ਲਈ ਫਿਰਦੇ ਤੇ ਮੈਂ ਵੀ ਲੈ ਲਾਂ।
ਅੱਛਾ, 92 ਦਾ ਟਰੈਕਟਰ ਲਿਆ ਹੋਇਆ, ਇਹ ਹਜੇ ਤੱਕ ਨਹੀਂ ਬਦਲ ਹੋਇਆ।
ਸਰਕਾਰ 92, ਹਜੇ 92 ਦਾ ਟਰੈਕਟਰ ਲਿਆ ਹੋਇਆ, ਅਜੇ ਬਦਲ ਨਹੀਂ ਹੋਇਆ ਮੈਥੋਂ।
ਹਾਂ
ਸਰਕਾਰਾਂ ਦੀ ਮਾਰੂ ਨੀਤੀਆਂ ਕਰਕੇ ਸਰਕਾਰ ਸਾਨੂੰ ਭਾਅ ਨਹੀਂ ਦੇ ਰਹੀ ਫਸਲਾਂ ਦੇ, ਜਣਸਾਂ ਦੇ।
ਹਾਂਜੀ
ਜੇ ਕਰਜ਼ਈ ਅਸੀਂ ਹੋਏ ਆ ਤੇ ਇਹ ਕਿਸਾਨ ਮਤਲਬ ਸਰਕਾਰਾਂ, ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਕਿਸਾਨਾਂ ਨੂੰ ਕਰਜ਼ਈ ਕੀਤਾ ਗਿਆ, ਕਿਉਂਕਿ ਫਸਲਾਂ ਦੇ ਭਾਅ ਨਹੀਂ ਮਿਲਦੇ ਸਾਨੂੰ।
ਹਾਂਜੀ,
ਜ਼ਮੀਨਾਂ ਅਸੀਂ ਠੇਕੇ ਤੇ ਲੈ ਲੈ ਵਾਹੁੰਦੇ ਆ, 70-70 ਹਜ਼ਾਰ ਦਾ ਭਾਅ ਹੈ ਜ਼ਮੀਨ ਦਾ, ਅੱਜ ਠੇਕਾ ਦੇਤਾ 70,000 ਰੁਪਇਆ। ਕਣਕ ਸਾਡੇ ਹੋਈ 40 45 ਮਣ, 50 ਮਣ ਲਾ ਲਓ, 40,000 ਦੀ ਹੋਈ। ਝੋਨਾ ਸਾਡੇ 50,000 ਦਾ ਹੋਇਆ, 90,000 ਦੀ ਫਸਲ ਹੋਈ ਹੈ, 70,000 ਦਾ ਠੇਕਾ ਦੇਤਾ, ਉਹ ਤੇ ਖਰਚਾ ਹੋ ਗਿਆ। ਸਾਡੇ ਪੱਲੇ ਕੱਖ ਵੀ ਨਹੀਂ ਬਚਦਾ, ਇਕੱਲੀ ਤੂੜੀ ਰਹਿ ਜਾਂਦੀ ਹੈ, ਉਹ ਡੰਗਰਾਂ ਨੂੰ ਪਾਉਣ ਵਾਸਤੇ, ਉਹ ਡੰਗਰਾਂ ਨੂੰ ਪੈ ਜਾਂਦੀ ਹੈ।
ਤੂੜੀ ਡੰਗਰਾਂ ਨੂੰ ਪੈ ਜਾਂਦੀ ਆ।
ਤੇ ਅਸੀਂ ਕਿੱਥੋਂ ਕਰਜ਼ੇ ਤੋਂ ਮੁਕਤ ਹੋ ਗਏ ਜੀ?
ਤਾਂ ਮੰਨ ਲਓ ਜਿਵੇਂ ਤੁਸੀਂ ਗੱਲ ਕੀਤੀ ਹੈ, ਜੈਨੂਇਨ ਜੀ ਗੱਲ ਆ ਇਹ, ਹਨਾ?
ਹਾਂਜੀ ਹਾਂਜੀ
ਮੰਨ ਲਓ ਪਿੰਡਾਂ ਦੇ ਵਿੱਚ ਹਰੇਕ ਕਿਸਾਨ ਦੇ ਉੱਪਰ ਕਰਜ਼ਾ, ਮੰਨ ਲਓ ਆਪਾਂ ਕਰਦੇ ਤੁਹਾਨੂੰ ਭਾਵੇਂ ਕਿਸੇ ਕਿਸਾਨ ਦੇ ਸਿਰ ਜਿਹੜੇ ਇੱਥੇ ਸਾਰੇ ਬੈਠੇ ਨੇ ਲੱਖਾਂ ਦਾ ਕਰਜ਼ਾ ਵੀ ਹੋਊਗਾ, ਹਜ਼ਾਰਾਂ ਦਾ ਕਰਜ਼ਾ ਵੀ ਹੋਊ।
ਹਾਂਜੀ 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 ਜਿਵੇਂ ਜਿਵੇਂ
ਮੰਨ ਲਓ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਜਿਹੜਾ ਉਦਯੋਗਪਤੀਆਂ ਦਾ, ਉਹ ਬੈਠਿਆਂ ਦਾ
ਹਾਂਜੀ,
ਮਾਫ ਕਰ ਦੇਣਾ,
ਹਾਂ, ਉਹ ਮਾਫ ਕਰਦਾ, ਕਿਸਾਨ ਦਾ ਕਰਜ਼ ਮਾਫ ਨਹੀਂ ਕਰ ਰਹੇ ਜੀ।
ਕੁਰਸੀਆਂ ਤੇ ਮੰਨ ਲਓ ਬੈਠਿਆਂ ਦਾ ਮਾਫ ਹੋ ਜਾਂਦਾ, ਤੁਹਾਨੂੰ ਇੱਥੇ ਬੈਠਣਾ ਪੈ ਜਾਂਦਾ।
ਹਾਂਜੀ,
ਮਜਬੂਰੀ
ਤੁਹਾਡਾ ਕਿਉਂ ਨਹੀਂ ਮੰਨ ਲਓ ਇੱਥੇ ਮਾਫ ਹੁੰਦਾ? ਕਿਸਾਨਾਂ ਦਾ ਕਿਉਂ ਨਹੀਂ ਮਾਫ ਕੀਤਾ ਜਾਂਦਾ?
ਸਾਡਾ ਮਾਫ ਕਰ ਹੀ ਨਹੀਂ ਰਹੇ ਜੀ। ਇਹਨਾਂ ਨੂੰ ਆਇਆ ਕਿਸਾਨ ਵੀ ਸੌਖੇ ਨਾ ਹੋ ਜਾਣ, ਕਿਸਾਨਾਂ ਨੂੰ ਸੌਖੇ, ਕਿਸਾਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ ਜੀ ਵੀ ਸਾਡੀ ਰਾਜਨੀਤੀ ਤੇ ਨਾ ਹੋ ਜੇ। ਰਾਜਨੀਤੀ ਕਰਨ ਆਪਦੀ ਬਣੀ ਜਾਣ, ਪ੍ਰਧਾਨ ਮੰਤਰੀ ਬਣੀ ਜਾਣ, ਮੁੱਖ ਮੰਤਰੀ ਬਣੀ ਜਾਣ, ਪਰ ਕਿਸਾਨ ਨੂੰ ਤਾਂ ਨਾ ਮਾਰਨਾ। ਕਿਸਾਨ ਨੂੰ ਕਿਉਂ ਮਾਰ ਰਹੇ ਆ ਮੋਦੀ?
ਬਾਈ ਜੀ। ਪ੍ਰਧਾਨ ਜੀ ਦੀ ਗੱਲ ਵਿਚਾਲੇ ਹੈ ਜੀ। ਜਿਹੜੇ ਮੋਦੀ ਸਾਹਿਬ ਆ ਨਾ, ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਿੰਜਰੇ ਦਾ ਤੋਤਾ ਹੈ, ਦੋ ਤਿੰਨ ਇਹ ਤੁਸੀਂ ਅਮੀਰ ਘਰਾਣਿਆਂ ਦਾ ਕਹਿ ਸਕਦੇ ਆ ਵੀ ਉਹਨਾਂ ਦੇ ਇਹ ਪਿੰਜਰੇ 'ਚ ਰਹਿ ਰਿਹਾ ਹੈਗਾ। ਨਾ ਕੋਈ ਕਿਸਾਨਾਂ ਕੰਨੀ, ਨਾ ਕੋਈ ਗਰੀਬਾਂ ਕੰਨੀ, ਕੁਛ ਨਹੀਂ ਕਰ ਰਿਹਾ। ਠੀਕ ਹੈ, ਮੇਰੇ ਕੋਲੇ 2.5 ਏਕੜ ਜ਼ਮੀਨ ਹੈ। ਜਦੋਂ ਦਿੱਲੀ ਅੰਦੋਲਨ ਚੱਲਿਆ, ਸਭ ਤੋਂ ਜ਼ਿਆਦਾ ਹਾਜ਼ਰੀਆਂ ਮੇਰੀਆਂ। 2 ਸਾਲ ਦਾ ਬੇਟਾ ਹੈ ਤੇ ਹਜੇ ਨਾ ਮੇਰੇ ਘਰੇ ਕੋਈ ਬਾਗਲ ਨਹੀਂ, ਕੋਈ ਗੇਟ ਨਹੀਂ ਲੱਗਿਆ ਹੋਇਆ। ਇੱਕ ਮਜਬੂਰੀ ਬਸ ਆਉਣਾ ਪੈ ਰਿਹਾ ਵੀ ਕੋਈ ਸਾਡੇ ਕੋਲੇ ਹੋਰ ਹੱਲ ਨਹੀਂਗਾ। ਜਿਵੇਂ ਇਹ ਕਹਿ ਦਿੰਦੇ ਆ ਵੀ ਕਿਸਾਨ ਪ੍ਰਦੂਸ਼ਣ ਕਰਦੇ ਆ, ਬਾਈ ਜੀ ਸਾਡੇ ਨਾਲ ਤਲਵੰਡੀ ਸਾਬੋ ਦੇ ਵਿੱਚ
ਤੁਹਾਡੇ ਕੋਲ 2.5 ਏਕੜ ਜ਼ਮੀਨ ਆ ਬਾਈ ਜੀ, ਟਰੈਕਟਰ ਆਪਣਾ ਹੈਗਾ ਤੁਹਾਡੇ ਕੋਲ, ਸੰਦ ਸੁਹਾਗੇ ਹੈਗੇ?
ਟਰੈਕਟਰ ਹੈ ਨਹੀਂ, ਟਰੈਕਟਰ ਹੈ ਨਹੀਂ ਬਾਈ ਜੀ, ਟਰੈਕਟਰ ਹੈ ਨਹੀਂ ਬਾਈ ਜੀ। 93 ਮਾਡਲ ਆਇਸ਼ਰ ਟਰੈਕਟਰ ਹੈ ਬਾਈ ਜੀ, ਸਾਡਾ ਦੋ ਘਰਾਂ ਦਾ ਸਾਂਝਾ ਹੈਗਾ। ਤੁਸੀਂ ਐਂ ਲਾ ਲਓ ਵੀ ਆਇਸ਼ਰ ਟਰੈਕਟਰ ਮਗਰ ਕੀ ਤਾਂ ਜ਼ਿਮੀਂਦਾਰ ਆ ਸੁਪਰ ਸੀਡਰ ਪਾ ਲੂਆ, ਕੀ ਰੋਟਾਵੀਟਰ ਪਾ ਲੂਆ। ਬਾਈ ਜੀ ਇਹ ਮਜਬੂਰੀ ਬਸ ਹੈ। ਸਾਡੇ ਤਲਵੰਡੀ ਸਾਬੋ ਦੇ ਵਿੱਚ ਰਾਮਾ ਮੰਡੀ ਆ, ਉੱਥੇ ਨਾ ਤੇਲ ਸੋਧ ਕਾਰਖਾਨਾ ਅੰਬਾਨੀਆਂ ਅਡਾਨੀਆਂ ਦਾ, ਰਿਲਾਇੰਸ ਵਾਲਿਆਂ ਦਾ ਸ਼ਾਇਦ।
ਉੱਥੇ ਨਾ ਤੁਸੀਂ 24 ਘੰਟੇ ਤੁਸੀਂ ਜਾ ਕੇ ਮੌਕਾ ਦੇਖਿਓ। ਮੈਂ ਕੋਈ ਨਾ ਬਾਈ ਜੀ ਝੂਠੀ ਗੱਲ ਨਹੀਂ ਕਰਨੀ ਚਾਹੁੰਦਾ, ਨਾ ਪ੍ਰਮਾਤਮਾ ਕਰਾਵੇ। ਉੱਥੇ 24 ਘੰਟੇ ਪ੍ਰਦੂਸ਼ਣ ਇੰਨਾ ਜ਼ਿਆਦਾ ਹੁੰਦਾ ਨਾ ਵੀ ਆਸ-ਪਾਸ ਵਾਲੇ ਪਿੰਡਾਂ ਨੂੰ ਵੀ ਰਹਿਣਾ ਇੰਨਾ ਔਖਾ ਹੋ ਰਿਹਾ ਵੀ ਦੋ ਤਿੰਨ ਪਿੰਡਾਂ 'ਚ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਖੁਰਕ ਦੀ ਬਿਮਾਰੀ ਪਈ ਹੋਈ ਆ ਪ੍ਰਦੂਸ਼ਣ ਦੇ ਕਾਰਨ। ਤੇ ਅਸੀਂ ਸਾਲ ਬਾਅਦ ਵੀ ਜੇ ਕੋਈ ਪਰਾਲੀ ਨੂੰ ਅੱਗ ਲਾਉਣੇ ਆ ਤਾਂ ਇਹ ਕਹਿੰਦੇ ਆ ਕਿਸਾਨ ਪ੍ਰਦੂਸ਼ਣ ਕਰਦੇ ਆ। ਤੇ ਗੱਲ ਕਰ ਜਿਹੜੇ ਅਮੀਰ ਘਰਾਣੇ ਆ, ਉਹਨਾਂ ਦਾ ਇਹ ਪਿੰਜਰੇ ਦਾ ਤੋਤਾ ਬਾਈ ਜੀ, ਤੇ ਕਿਸਾਨਾਂ ਕੰਨੀ ਕੁਝ ਵੀ ਨਹੀਂ ਸੋਚ ਰਿਹਾ। ਸਾਡੀ ਮਜਬੂਰੀ ਆ ਬਾਈ ਜੀ ਆ ਸੜਕਾਂ ਤੇ ਆਉਣ ਨੂੰ। ਕਿਸੇ ਦਾ ਜੀ ਨਹੀਂ ਕਰਦਾ ਜੀ ਵੀ ਸੜਕਾਂ ਤੇ ਆਉਣ ਨੂੰ। ਆਹ ਦੇਖ ਲਓ ਬਜ਼ੁਰਗ 60-60 ਸਾਲਾਂ ਦੇ ਸਾਡੇ ਸੜਕਾਂ ਤੇ ਪਏ ਐ, ਤੇ ਨਹੀਂ ਇਸ ਟਾਈਮ ਸਾਡੇ ਬਾਪੂ ਹੀਟਰਾਂ 'ਚ ਪਏ ਹੁੰਦੇ ਤੇ ਚੰਗੇ ਬੈੱਡ ਲੱਗੇ ਹੁੰਦੇ। ਆਹ ਦੇਖ ਲਓ ਸੜਕਾਂ ਤੇ ਪਏ ਆ ਜੀ।
ਸਹੀ ਆ, ਤਾਂ ਦੇਖ ਸਕਦੇ ਹੋ ਤੁਸੀਂ ਬਜ਼ੁਰਗ ਨੇ ਜਿਹੜੇ ਸੜਕਾਂ ਤੇ ਪਏ ਨੇ। ਹਾਂਜੀ ਬਾਪੂ।
ਇੱਕ ਗੱਲ ਅਸੀਂ ਹੋਰ ਕਹਿਣੀ ਚਾਹੁੰਦੇ ਹਾਂ ਮੋਦੀ ਸਾਹਿਬ ਨੂੰ, ਇਹ ਵੀ ਡਾਕਟਰ ਸਵਾਮੀਨਾਥਨ ਨੂੰ, ਵਿਗਿਆਨੀ ਹੈ ਜਿਹੜਾ, ਉਹਨੂੰ ਭਾਰਤ ਰਤਨ ਦਿੱਤਾ ਇਹਨਾਂ ਨੇ, ਤੇ ਫਿਰ ਇਹ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕਰ ਰਹੇ, ਕਿਉਂ ਨਹੀਂ ਜਣਸਾਂ ਦੇ ਭਾਅ ਦੇ ਰਹੇ ਜੀ ਸਾਨੂੰ? ਮੋਦੀ ਸਾਹਿਬ ਨੂੰ ਵੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ, ਜਣਸਾਂ ਦੇ ਭਾਅ ਉਹਦੇ ਨਾਲ ਜੋੜ ਕੇ ਸਾਨੂੰ ਦਿੱਤੇ ਜਾਣ, ਫੇਰ ਕਿਸਾਨ ਬਚੂਗਾ ਜੀ। ਨਹੀਂ ਤਾਂ ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਤਾਂ ਕਿਸਾਨ ਤਾਂ ਫਿਰ ਮਾਰਿਆ ਤਾਂ ਪਿਆ ਹੀ ਹੈ, ਤੇ ਕਿਸਾਨ ਸੁਸਾਈਡ ਹੀ ਕਰੂ, ਹੋਰ ਤਾਂ ਉਹਦੇ ਕੋਲ ਚਾਰਾ ਹੀ ਨਹੀਂ ਕੋਈ। ਹਾਂਜੀ, ਹੋਰ ਕੋਈ ਚਾਰਾ ਨਹੀਂ ਰਿਹਾ ਜੀ।
ਧੰਨਵਾਦ।
ਸਹੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਬਜ਼ੁਰਗਾਂ ਨੇ, ਕਿਸਾਨ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਮੁਸ਼ਕਲਾਂ ਨੇ ਜਿਹੜੀਆਂ ਉਹ ਹੁੰਦੀਆਂ ਨੇ। ਤਾਂ ਇੱਧਰ ਬਾਪੂ ਜੀ ਦੇਖ ਸਕਦੇ ਹੋ, ਇਹ ਵੀ ਠੰਡ ਦੇ ਵਿੱਚ, ਇੰਨੀ ਠੰਡ ਹੈ, ਇੰਨੀ ਠੰਡ ਦੇ ਵਿੱਚ ਬਜ਼ੁਰਗ ਜਿਹੜੇ ਘਰਾਂ ਦੇ ਵਿੱਚ ਹੁੰਦੇ ਨੇ, ਤਾਂ ਇਸ ਤਰੀਕੇ ਦੇ ਨਾਲ ਇਹ ਵੀ ਇੱਥੇ ਹੀ ਪੈਂਦੇ ਨੇ। ਗੱਲ ਵੀ ਕਰਾਂਗੇ। ਬਾਪੂ ਜੀ, ਇੱਥੇ ਹੀ ਪੈਂਦੇ ਹੋ?
ਹਾਂ ਜੀ, ਇੱਥੇ ਹੀ ਪੈਂਦੇ ਵਿੱਚ।
ਕਿੰਨੇ ਦਿਨਾਂ ਤੋਂ ਇੱਥੇ ਤੁਸੀਂ?
ਇੱਥੇ ਜੀ ਆਪਾਂ ਨੂੰ ਅਸੀਂ ਆਏ ਇੱਥੇ ਵੀ 6 ਦਿਨ ਹੋ ਗਏ ਸਾਨੂੰ ਆਇਆਂ ਨੂੰ ਉੱਥੋਂ। ਹਾਂ।
ਤਾਂ ਬਾਪੂ ਜੀ, ਠੰਡ ਬਹੁਤ ਹੈ, ਰਾਤ ਨੂੰ ਠੰਡ ਲੱਗਦੀ?
ਹਾਂ ਜੀ ਬੇਟੇ, ਬਹੁਤ ਹੈ। ਤੇ ਉਦੋਂ ਵੀ ਅਸੀਂ ਦਿੱਲੀ ਗਏ ਸੀ, ਉਦੋਂ ਵੀ ਉੱਥੇ ਵੀ ਪੂਰੀ ਉਹ ਸੀ ਠੰਡ, ਤੇ ਜਾ ਕੇ ਮੈਂ ਘਰੇ ਆਪਦਾ ਵੀ ਹੋ ਗਿਆ ਸੀ ਵੀ ਢਿੱਲਾ ਮਿੱਸਾ, ਤੇ ਫਿਰ ਮੈਨੂੰ ਬੱਚਿਆਂ ਨੇ ਸਾਂਭਿਆ। ਤੇ ਹੁਣ ਵੀ ਅਸੀਂ ਜਿਹੜਾ ਮੈਦਾਨ ਪੜ੍ਹ ਬੰਦਾ ਵੀ ਅਸੀਂ ਵੀ ਜੋ ਮੋਰਚਾ ਇੱਥੋਂ ਜਿੰਨਾ ਸਾਡਾ ਫੈਸਲਾ ਨਹੀਂ ਹੁੰਦਾ, ਅਸੀਂ ਹਿਲਦੇ ਨਹੀਂ।
ਤਾਂ ਜਿਵੇਂ ਤੁਸੀਂ ਕਿਹਾ ਪਹਿਲਾਂ ਬਿਮਾਰ ਸੀਗੇ, ਸੀ ਠੀਕ ਹੋ ਗਏ, ਫਿਰ ਇੱਥੇ ਆ ਗਏ, ਘਰਦਿਆਂ ਨੇ ਨਹੀਂ ਰੋਕਿਆ?
ਹਾਂ। ਮੈਂ 2000 ਮੈਂ 20 ਦੀ ਗੱਲ ਕਰਦਾ ਆਪਣਾ, ਉਹ ਉਸ ਆ ਕੇ ਮੈਂ ਢਿੱਲਾ ਹੋ ਗਿਆ 2 ਮਹੀਨੇ। ਮੈਂ ਕਿਹਾ ਵੀ ਚਲੋ ਆਪਣਾ ਤਾਂ ਜਿਹੜਾ ਵੀ ਹੈਗੀ ਆ, ਆਪਾਂ ਤਾਂ ਜਿਹੜੀ ਕੁਰਬਾਨੀ ਹੈ ਇਸੇ ਕੰਮ ਹੀ ਕਰਨੀ ਹੈ, ਉਸੀ ਹੋ ਜੇ। ਆਹ ਗੱਲ ਹੈ ਜੀ। ਹੈਂ, ਬਸ ਚੜ੍ਹਦੀ ਕਲਾ ਦਾ ਜੀ ਮਹਾਰਾਜ ਚਾਹੀਦਾ ਤੇ ਆਪਾਂ ਤਾਂ ਸੇਵਾਦਾਰ ਹਾਂ।
ਚੜ੍ਹਦੀ ਕਲਾ ਚੋਂ ਪੂਰਾ। ਤਾਂ ਮੰਨ ਲਓ ਘਰਾਂ ਦੇ ਵਿੱਚ ਆਪਾਂ ਮੰਨ ਲਓ ਥੱਲੇ ਨਹੀਂ ਪੈਂਦੇ ਵੀ ਕੋਈ ਸੱਪ ਸਲੁੰਡੀ ਆ ਜੂ, ਇੱਥੇ ਤਾਂ ਮੰਨ ਲਓ ਜਮਾਂ ਹੀ ਖੁੱਲੇ 'ਚ ਪਏ ਆ ਆਪਾਂ।
ਹਾਂ। ਹਾਂ ਜੀ, ਉਹ ਮੈਂ ਇੱਕ ਜੀ ਮੇਰੇ ਉੱਤੇ ਹਿਸਾਬ ਲਾ ਲਓ ਵੀ ਪੈਰ ਦੇ ਉੱਤੇ ਉਹ ਵੀ ਹੋ ਗਿਆ ਸੀ ਵੀ ਕੀੜਾ ਵੀ ਗਿਆ ਸੀ ਰੂਹ।
ਅੱਛਾ, 20 ਦੇ ਵਿੱਚ ਜਦੋਂ ਅੰਦੋਲਨ ਲੱਗਿਆ ਸੀ?
ਹੈਗੀ। ਹਾਂ।
ਅੱਛਾ, ਉਹ ਅੰਦੋਲਨ 'ਚ ਕਿੰਨਾ ਸਮਾਂ ਰਹੇ ਸੀ ਫਿਰ?
ਹੈਗੀ। ਉਸ 16।